ਸਰ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਕਿਤੇ ਕੀਮਤ ਸੀਗੀ ਜੀ ਹਾਂਜੀ ਆ ਮਾਨਯੋਗ ਸੀਐਮ ਸਾਹਿਬ ਪੰਜਾਬ ਉਹਨਾਂ ਵੱਲੋਂ ਦਿੱਤੇ ਸਖਤ ਨੀਤੀਗਤ ਨਿਰਦੇਸ਼ ਕਿ ਪੰਜਾਬ ਨੂੰ ਨਸ਼ਮੁਕਤ ਕਰਨਾ ਹੈ ਤਾਂ ਜੁੱਧ ਨਸ਼ਾ ਵਿਰੋਧੀ ਲੜੀ ਦੇ ਤਹਿਤ ਕੰਮ ਕਰਦੇ ਹੋਏ ਮਾਨਯੋਗ ਐਸਐਸਪੀ ਸਾਹਿਬ ਸੰਗਰੂਰ ਉਹਨਾਂ ਵੱਲੋਂ ਸਖਤ ਹੁਕਮ ਹੋਏ ਹਨ ਕਿ ਨਸ਼ਾ ਕਰਨ ਵਾਲੇ ਵਿਅਕਤੀ ਦੇ ਵੇਚਣ ਵਾਲੇ ਵਿਅਕਤੀ ਦੇ ਖਿਲਾਫ ਕਾਰਵਾਈ ਕਰਨੀ ਹੈ ਤਾਂ ਇਸ ਦੀ ਲੜੀ ਵਿੱਚ ਅਸੀਂ ਕੱਲ ਮਕਦਮਾ ਨੰਬਰ 130 ਦਰਜ ਕਰਕੇ ਦੋ ਦੋਸ਼ੀਆਂ ਗ੍ਰਿਫਤਾਰ ਕੀਤਾ ਹੈ ਜਿਨ੍ਹਾਂ ਕੋਲ ਸਾਨੂੰ 150 ਗ੍ਰਾਮ ਹੈਰੋਇਨ ਆ ਜਿਹੜੀ ਉਹ ਬਰਾਮਦ ਹੋਈ ਹੈ ਜੀ ਇਸ ਤੋਂ ਇਲਾਵਾ ਸਰ ਕਾਨੂੰਨ ਕਵਰੀ ਹਾਂਜੀ ਇਸ ਤੋਂ ਇਲਾਵਾ ਪਹਿਲਾਂ ਮੈਂ ਦੱਸਣਾ ਜਣੇ ਚ ਦੋ ਦੋਸ਼ੀ ਨੇਗੇ ਇਹਨਾਂ ਤੋਂ ਕਿ ਇਹਨਾਂ ਬੈਕਵਾਰਡ ਲਿੰਕ ਵੀ ਜਾਵਾਂਗੇ ਅਸੀਂ ਕਿ ਇਹ ਨਸ਼ਾ ਕਿੱਥੋਂ ਆ ਰਿਹਾ ਹੈ ਦੇ ਉਸ ਦੇ ਤਹਿਤ ਇਸ ਤੋਂ ਇਲਾਵਾ ਜਿਹੜਾ ਪਿਛਲੇ ਹਫਤੇ ਦੇ ਵਿੱਚ ਹੀ ਅਸੀਂ ਕਮਰਸ਼ੀਅਲ ਕੁਆਂਟੀਟੀ ਦੀ ਰਿਕਵਰੀ ਕੀਤੀ ਸੀਗੀ ਜਿਹੜਾ ਐਫਆਈ ਨੰਬਰ 122 ਹੈ ਉਹਦੇ ਵਿੱਚ 253 ਗ੍ਰਾਮ ਹੈ ਕਿਉਂਕਿ 250 ਗ੍ਰਾਮ ਤੱਕ ਕਮਰਸ਼ੀਅਲ ਕੁਆਂਟੀਟੀ ਜਾਂਦੀ ਹੈ ਤਾਂ 253 ਗ੍ਰਾਮ ਦੀ ਹੈਲ ਨੀ ਰਿਕਵਰੀ ਕਰਕੇ ਉਹਦੇ ਵਿੱਚ ਵੀ ਅਸੀਂ ਪਤੀ ਪਤਨੀ ਜੀ ਦੋ ਦੋਸ਼ੀ ਸੀਗੇ ਉਹਨਾਂ ਨੂੰ ਜੇਲ੍ਹ ਭੇਜਿਆ ਜਾਏਗਾ ਕੁਈ ਪਹਿਲਾਂ ਨਹੀਂ ਅਧਿਕਾਰ ਸੀ। ਸਾਡੇ ਇਹਨਾਂ ਦੇ ਪਹਿਲਾਂ ਕਾਫੀ ਜ਼ਿਆਦਾ ਮੁਕਦਮੇ ਦਰਜ ਨੇ, ਕਰੀਬ 8-8-10 ਦਾ ਮੁਕਦਮੇ ਇਹਨਾਂ ਸਾਰੇ ਦੋਸ਼ੀਆਂ ਤੇ ਹੀ ਦਰਜ ਨੇ ਤੇ ਹੁਣ ਅੱਜ ਵਾਲੇ ਦੋਸ਼ੀਆਂ ਨੂੰ ਅਸੀਂ ਪੁਲਿਸ ਨਾਲ ਮਾਰਡ ਲਿਆ ਦੋ ਦੰਦਾ। ਇਹਨਾਂ ਨੂੰ ਲਗਾਈ ਨਾ ਪਰਸ਼ਿਸ਼ ਕੀਤੀ ਜਾਵੇਗੀ ਤਾਂ ਜੋ ਇਹਦੀ ਬੈਕਵਰਡ ਲਿੰਕ ਦੇ ਵਿੱਚ ਤੇ ਫਾਰਵਰਡ ਲਿੰਕ ਚੈੱਕ ਕੀਤੀ ਜਾ ਸਕਣ। ਮਾੜੇ ਅਨਸਰ ਨੂੰ ਕੀ ਚੇਤਾਵਨੀ ਹੈ ਸਰ ਤੁਹਾਡੇ ਵੱਲੋਂ ਹੀ। ਤੁਹਾਡੇ মিডিਆ ਦੇ ਮਾਧਿਅਮ ਰਾਹੀਂ ਮੈਂ ਮਾੜੇ ਅਨਸਰ ਨੂੰ ਚੇਤਾਵਨੀ ਇਹ ਦੇਣਾ ਚਾਹੁੰਦਾ ਕਿ ਸਰਕਾਰ ਤੇ ਆਦੇਸ਼ ਸੱਤ ਨੇ ਪੁਲਿਸ ਆਪਣੇ ਵੱਲੋਂ ਪੂਰੀ ਮਸਤੀ ਨਾਲ ਕੰਮ ਕਰ ਰਹੀ ਹੈ। ਮੈਂ ਇਹੀ ਚਤਾਵਨੀ ਦੇਵਾਂਗੇ ਆਪਣੇ ਇਹ ਕਮਾਕਾਰਾਂ ਨੂੰ ਛੱਡ ਕੇ ਬਾਹਰ ਜਾ ਜਾਓ ਨਹੀਂ ਉਹ ਦਿਨ ਦੂਰ ਨਹੀਂ ਕਿ ਤੁਹਾਡੇ ਵੱਲੋਂ ਜਿਹੜੀ ਪ੍ਰਾਪਰਟੀ ਬਣਾਈ ਗਈ ਹੈ ਨਸ਼ੇ ਨੂੰ ਵੇਚ ਕੇ ਉਹ ਅਸੀਂ ਬਿਲਕੁਲ ਜ਼ਬਤ ਸਰਕਾਰ ਕਰਾਵਾਂਗੇ ਪ੍ਰਾਪਰਟੀ ਵੇਚਣੇ ਔਰ ਖਰੀਦਨੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز